ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਗੁਰਨਾਮ ਸਿੰਘ ਆਪਣੇ ਤੂਤਾਂ ਵਾਲੇ ਖੂਹ ਤੇ ਤੂਤ ਦੀ ਛਾਵੇਂ ਮੰਜਾ ਡਾਹ ਆਰਾਮ ਕਰ ਰਿਹਾ ਸੀ। ਸਿਖਰ ਦੁਪਹਿਰ ਸੀ ਤੇ ਤੂਤਾਂ ਦੀ ਠੰਡੀ ਛਾਵੇਂ ਪਤਾ ਹੀ ਨਹੀਂ ਚੱਲ ਰਿਹਾ ਕਿ ਜੇਠ ਦਾ ਮਹੀਨਾ ਹੈ। ਇੰਨੇ ਨੂੰ ਉਹਦੇ ਕੰਨੀਂ ਸਕੂਟਰ ਦੀ ਆਵਾਜ਼ ਪਈ। ਉਹ ਅੱਖਾਂ ਖੋਲ੍ਹ ਦੇਖਣ ਲੱਗਾ ਤੇ ਦੇਖਦਾ ਕਿ ਉਸਦਾ ਪੁੱਤ ਰਾਜਵੀਰ ਸਕੂਟਰ ਖੜ੍ਹਾ ਕਰ ਉਹਦੇ ਵੱਲ ਆ ਰਿਹਾ ਹੈ। ਰਾਜਵੀਰ ਨੂੰ ਦੇਖ ਗੁਰਨਾਮ ਸਿੰਘ ਉੱਠ ਕੇ ਮੰਜੇ ਤੇ ਬੈਠ ਜਾਂਦਾ ਹੈ ਤੇ ਆਪਣਾ ਸਿਰ ਤੇ ਬੰਨ੍ਹਿਆ ਪਰਨਾ ਠੀਕ ਕਰਨ ਲੱਗ ਪੈਂਦਾ ਹੈ। ਰਾਜਵੀਰ ਆਖਦਾ ਕਿ ਬਾਪੂ ਅੱਜ ਦੁਪਹਿਰ ਦੀ ਰੋਟੀ ਖਾਣ ਘਰ ਨਹੀਂ ਆਇਆ ਤੇ ਮੈਂ ਸੋਚਿਆ ਰੋਟੀ ਬਣਾ ਕੇ ਆਪਣੇ ਬਾਪੂ ਲਈ ਖੂਹ 'ਤੇ ਹੀ ਲੈ ਜਾਂਦਾ ਤੇ ਤੂਤਾਂ ਦੀ ਛਾਵੇਂ ਬੈਠ ਦੋਵੇਂ ਪਿਓ ਪੁੱਤ ਇਕੱਠੇ ਰੋਟੀ ਖਾਂਦੇ ਆਂ। ਗੁਰਨਾਮ ਸਿੰਘ ਪੁੱਤ ਨੂੰ ਕਿ ਮੇਰੇ ਪਿੱਛੇ ਇੰਨੀ ਗਰਮੀ ਵਿੱਚ ਚੁੱਲ੍ਹੇ ਵਿੱਚ ਫੂਕਾਂ ਮਾਰਦਾ ਹੈ, ਮੇਰੀ ਮੰਨ ਤੇ ਆਪਣੀ ਘਰਵਾਲੀ ਕੋਲ ਕੈਨੇਡਾ ਚਲਾ ਜਾ, ਉੱਥੇ ਕਹਿੰਦੇ ਮੌਸਮ ਵੀ ਸੋਹਣਾ ਹੈ। ਰਾਜਵੀਰ, ਬਾਪੂ ਮੈਂ ਕਿੰਨੀ ਵਾਰ ਕਿਹਾ ਕਿ ਮੈਂ ਤੁਹਾਨੂੰ ਇਕੱਲੇ ਛੱਡ ਕੇ ਨਹੀਂ ਜਾਣਾ ਕਿਤੇ। ਗੁਰਨਾਮ ਸਿੰਘ, ਪੁੱਤ ਐਵੇਂ ਜਿੱਦ ਨਾ ਕਰ, ਮੇਰੇ ਕਰਕੇ ਤੇਰਾ ਪਰਿਵਾਰ ਖਰਾਬ ਹੋ ਰਿਹਾ ਹੈ। ਮੇਰਾ ਕੀ ਹੈ, ਮੈਂ ਤਾਂ ਖਾ ਹੰਢਾ ਲਿਆ ਤੇ ਤੇਰਾ ਹੱਸਣ ਖੇਡਣ ਦੇ ਦਿਨ ਹੈ ਤੇ ਤੂੰ ਮੇਰੇ ਕਰਕੇ ਪਹਿਲਾਂ ਉਹ ਸ਼ਹਿਰ ਵਾਲੀ ਕੁੜੀ ਨੂੰ ਨਾਂਹ ਕੀਤੀ ਤੇ ਹੁਣ ਆਪਣੀ ਘਰਵਾਲੀ ਨਾਲ ਨਾ ਵਿਗਾੜ ਲਈਂ। ਰਾਜਵੀਰ, ਬਾਪੂ ਮੈਂ ਇੰਨੇ ਪਿਆਰ ਨਾਲ ਤੇਰੇ ਲਈ ਰੋਟੀ ਬਣਾ ਕੇ ਲਿਆਇਆ ਸੀ, ਤੂੰ ਤਾਂ ਇੱਦਾਂ ਦੀਆਂ ਗੱਲਾਂ ਕਰ ਸਾਰਾ ਮਜ਼ਾ ਖਰਾਬ ਕਰ ਦਿੱਤਾ ਰੋਟੀ ਖਾਣ ਦਾ। ਮੈਂ ਹੁਣ ਚੱਲਿਆ ਬਾਪੂ ਘਰ, ਆਹ ਪਈ ਰੋਟੀ ਤੇ ਖਾ ਲਈਂ। ਗੁਰਨਾਮ ਸਿੰਘ, ਉਹ ਰੁਕ ਜਾ, ਨਹੀਂ ਕਰਦਾ ਕੋਈ ਗੱਲ, ਹੁਣ ਚੱਲ ਇੱਧਰ ਆ ਕੇ ਸਬਜ਼ੀ ਰੋਟੀ ਤੇ ਰੱਖ। ਦੋਨੋਂ ਇਕੱਠੇ ਬੈਠ ਰੋਟੀ ਖਾਣ ਲੱਗ ਜਾਂਦੇ। ਰਾਜਵੀਰ ਆਪਣੇ ਮਾਪਿਆਂ ਦਾ ਇਕੱਲਾ ਪੁੱਤ ਸੀ, ਬਹੁਤ ਸੁੱਖ ਨਾਲ ਸੁੱਖ ਸੁੱਖ ਉਹਦੀ ਮਾਂ ਨੂੰ ਮਿਲਿਆ ਸੀ ਰਾਜਵੀਰ। ਗੁਰਨਾਮ ਸਿੰਘ ਰਾਜਵੀਰ ਦੀ ਹਰ ਰੀਝ ਪੂਰੀ ਕਰਨਾ ਚਾਹੁੰਦਾ ਸੀ। ਗੁਰਨਾਮ ਸਿੰਘ ਦੇ ਪੰਜ ਖੇਤ ਜ਼ਮੀਨ ਦੇ ਸਨ ਤੇ ਹਾੜ੍ਹੀ ਸਾਉਣੀ ਵੀ ਮੁਨਾਫਾ ਹੁੰਦਾ ਸੀ। ਉਹ ਰਾਜਵੀਰ ਨੂੰ ਕੁਝ ਨਾ ਕੁਝ ਜ਼ਰੂਰ ਲੈ ਕੇ ਦਿੰਦਾ ਸੀ। ਗੁਰਨਾਮ ਸਿੰਘ ਦਾ ਆਪਣੀ ਜ਼ਮੀਨ ਨਾਲ ਬਹੁਤ ਪਿਆਰ ਸੀ। ਕੋਈ ਵੀ ਫਸਲ ਬੀਜਦਾ ਤੇ ਉਹਨੂੰ ਖੇਤ ਵਿੱਚ ਵੱਡੀ ਹੁੰਦੀ ਨੂੰ ਦੇਖਦੇ ਖੁਸ਼ ਹੁੰਦਾ। ਮਨੋ ਮਨੀ ਸੋਚ, ਇਹੋ ਫਸਲਾਂ ਵੀ ਧੀਆਂ ਪੁੱਤਾਂ ਵਾਂਗ ਹੀ ਹੁੰਦੀਆਂ ਇੱਕ ਕਿਸਾਨ ਲਈ। ਕਈ ਵਾਰ ਤਾਂ ਫਸਲ ਵਿੱਚ ਨਜ਼ਰ ਵੱਟ ਵੀ ਟੰਗ ਆਉਂਦਾ ਕਿ ਕੋਈ ਨਜ਼ਰ ਨਾ ਲਗਾ ਦੇਵੇ। ਜਦੋਂ ਰਾਜਵੀਰ ਬਾਰ੍ਹਵੀਂ ਵਿੱਚ ਸੀ, ਉਦੋਂ ਅਚਾਨਕ ਉਹਦੀ ਮਾਂ ਚੱਲ ਵਸੀ। ਦੋਨੋਂ ਪਿਓ ਪੁੱਤ ਇਕੱਲੇ ਰਹਿ ਗਏ। ਉਸ ਦਿਨ ਤੋਂ ਗੁਰਨਾਮ ਸਿੰਘ ਰਾਜਵੀਰ ਨੂੰ ਹੋਰ ਵੀ ਜ਼ਿਆਦਾ ਪਿਆਰ ਕਰਦਾ ਸੀ। ਪਹਿਲਾਂ ਖੇਤ ਦਾ ਕੰਮ ਕਰਨਾ, ਫਿਰ ਰੋਟੀ ਪਕਾਉਣੀ। ਰਾਜਵੀਰ ਨੇ ਕਦੇ-ਕਦੇ ਦਾਲ ਸਬਜ਼ੀ ਬਣਾਉਣ ਲੱਗਣਾ ਤੇ ਗੁਰਨਾਮ ਸਿੰਘ ਨੇ ਝੱਟ ਹੀ ਕੜਛੀ ਉਹਦੇ ਤੋਂ ਖੋਹ ਲੈਣੀ ਤੇ ਆਖਣਾ, ਮੇਰਾ ਪੁੱਤ ਤਾਂ ਸਿਰਫ ਪੜ੍ਹਾਈ ਕਰਨੀ ਹੈ, ਇਹ ਸਭ ਮੈਂ ਕਰ ਲਊਂ। ਗੁਰਨਾਮ ਸਿੰਘ ਨੇ ਰਾਜਵੀਰ ਨੂੰ ਸਕੂਟਰ ਵੀ ਲੈ ਦਿੱਤਾ ਸੀ ਕਿ ਆਉਣਾ ਜਾਣਾ ਪੈਂਦਾ ਕਿਤੇ, ਉਹ ਆਪ ਤਾਂ ਜ਼ਿਆਦਾ ਸਾਈਕਲ 'ਤੇ ਹੀ ਜਾਂਦਾ ਸੀ। ਹੁਣ ਰਾਜਵੀਰ ਕਾਲਜ ਜਾਂਦਾ ਸੀ ਤੇ ਦੋ ਸਾਲ ਹੋ ਗਏ ਸੀ ਉਹਨੂੰ ਕਾਲਜ ਵਿੱਚ ਪੜ੍ਹਦੇ ਨੂੰ। ਰਾਜਵੀਰ ਕਦੇ ਸਕੂਟਰ 'ਤੇ ਕਾਲਜ ਜਾਂਦਾ ਤੇ ਕਦੇ ਬੱਸ 'ਤੇ ਹੀ ਚਲਾ ਜਾਂਦਾ। ਕਾਲਜ ਵਿੱਚ ਇੱਕ ਕੁੜੀ ਡਿੰਪਲ, ਜੋ ਕਿ ਬਹੁਤ ਹੀ ਅਮੀਰ ਘਰੋਂ ਸੀ, ਰਾਜਵੀਰ ਤੋਂ ਇੱਕ ਕਲਾਸ ਪਿੱਛੇ ਪੜ੍ਹਦੀ ਸੀ। ਸਾਰੇ ਕਾਲਜ ਵਿੱਚ ਸਭ ਕੁੜੀਆਂ ਤੋਂ ਸੋਹਣੀ ਮੰਨੀ ਗਈ ਸੀ ਡਿੰਪਲ। ਹਰ ਮੁੰਡਾ ਉਹਦੇ ਨਾਲ ਗੱਲ ਕਰਨੀ ਚਾਹੁੰਦਾ ਸੀ, ਪਰ ਰਾਜਵੀਰ ਨੂੰ ਪਸੰਦ ਕਰਦੀ ਸੀ। ਰਾਜਵੀਰ ਨੇ ਕਦੇ ਵੀ ਉਹਦੇ ਵੱਲ ਨਜ਼ਰ ਚੁੱਕ ਕੇ ਨਹੀਂ ਦੇਖਿਆ। ਇੱਕ ਦਿਨ ਰਾਜਵੀਰ ਬੱਸ 'ਤੇ ਚੜ੍ਹਨ ਲਈ ਆਪਣੇ ਦੋਸਤਾਂ ਨਾਲ ਅੱਡੇ ਵੱਲ ਜਾ ਰਿਹਾ ਸੀ ਤੇ ਡਿੰਪਲ ਆਪਣੀ ਵੱਡੀ ਗੱਡੀ ਵਿੱਚ ਆਈ ਤੇ ਰਾਜਵੀਰ ਕੋਲ ਆ ਹਾਰਨ ਮਾਰਿਆ ਤੇ ਰਾਜਵੀਰ ਨੂੰ ਬੈਠਣ ਨੂੰ ਕਿਹਾ। ਰਾਜਵੀਰ ਨੇ ਕਿਹਾ ਕਿ ਤੁਸੀਂ ਚੱਲੋ, ਮੈਂ ਆਪ ਹੀ ਚਲੇ ਜਾਂਦਾ, ਮੇਰੇ ਨਾਲ ਮੇਰੇ ਦੋਸਤ ਹੈ। ਡਿੰਪਲ ਨੇ ਕਿਹਾ ਕਿ ਦੇਖੋ, ਜੇਕਰ ਹੁਣ ਤੁਸੀਂ ਨਾ ਬੈਠੇ ਮੇਰੀ ਗੱਡੀ ਵਿੱਚ ਤਾਂ ਮੇਰੀ ਬਹੁਤ ਬੇਇੱਜ਼ਤੀ ਹੈ ਇਹਦੇ ਵਿੱਚ। ਰਾਜਵੀਰ ਨੂੰ ਮਜਬੂਰਨ ਬੈਠਣਾ ਪਿਆ ਉਹਦੀ ਗੱਡੀ ਵਿੱਚ। ਜਦੋਂ ਰਾਜਵੀਰ ਡਿੰਪਲ ਦੀ ਗੱਡੀ ਵਿੱਚ ਬੈਠਿਆ ਤੇ ਉਹਦੇ ਦੋਸਤ ਦੇ ਮੂੰਹ ਅੱਡੇ ਰਹਿ ਗਏ ਉਹਨੂੰ ਦੇਖ। ਡਿੰਪਲ: ਰਾਜਵੀਰ, ਤੁਸੀਂ ਮੈਨੂੰ ਬਹੁਤ ਪਸੰਦ ਹੋ। ਰਾਜਵੀਰ: ਧੰਨਵਾਦ ਜੀ। ਡਿੰਪਲ: ਮੈਂ ਰਾਜਵੀਰ ਸਿੱਧੀ ਗੱਲ ਕਰਦੀ ਹਾਂ ਕਿ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਰਾਜਵੀਰ: ਇਹ ਕੀ ਆਖ ਰਹੇ ਹੋ? ਸਾਡਾ ਤੁਹਾਡਾ ਕੋਈ ਮੇਲ ਨਹੀਂ। ਸਾਡਾ ਬਾਪੂ ਜ਼ਮੀਂਦਾਰ ਹੈ, ਉਹ ਸਾਨੂੰ ਨਿੱਤ ਨਵੀਆਂ ਗੱਡੀਆਂ ਨਹੀਂ ਲੈ ਕੇ ਦੇ ਸਕਦਾ। ਅਸੀਂ ਤਾਂ ਸਿੱਧੇ ਸਾਦੇ ਬੰਦੇ ਹਾਂ, ਦੋ ਟਾਈਮ ਰੱਬ ਦੀਆਂ ਦਿੱਤੀਆਂ ਖਾਣ ਵਾਲੇ ਤੇ ਰੱਬ ਦਾ ਸ਼ੁਕਰ ਮਨਾਉਣ ਵਾਲੇ। ਸਾਡੇ ਕੋਲ ਤਾਂ ਇਹੋ ਜਿਹੇ ਕੱਪੜੇ ਵੀ ਨਹੀਂ ਲੈ ਕੇ ਦੇਣੇ ਹੋਣੇ ਤੁਹਾਨੂੰ। ਇਹ ਵਿਆਹ ਵਾਲੀ ਗੱਲ ਤੁਸੀਂ ਦੁਬਾਰਾ ਨਾ ਕਰਿਓ। ਡਿੰਪਲ: ਪਹਿਲਾਂ ਤਾਂ ਮੈਨੂੰ ਤੁਸੀਂ ਨਾ ਕਹੋ ਤਾਂ ਬਾਕੀ ਮੈਂ ਤੁਹਾਡੇ ਨਾਲ ਜਿੱਦਾਂ ਵੀ ਕਹੋ ਗੁਜ਼ਾਰਾ ਕਰ ਲਵਾਂਗੀ ਤੇ ਮੈਨੂੰ ਗੱਡੀਆਂ ਵੀ ਨਹੀਂ ਚਾਹੀਦੀਆਂ, ਤੁਹਾਡਾ ਸਕੂਟਰ ਹੀ ਠੀਕ ਹੈ। ਰਾਜਵੀਰ: ਇਹੋ ਕਹਿਣਾ ਬਹੁਤ ਸੌਖਾ ਹੈ, ਪਰ ਅਸਲ ਵਿੱਚ ਇਹੋ ਤੇਰੇ ਲਈ ਬਹੁਤ ਔਖਾ ਹੋਣਾ ਹੈ। ਇੰਨੇ ਨੂੰ ਰਾਜਵੀਰ ਦਾ ਪਿੰਡ ਆ ਗਿਆ ਤੇ ਉਹ ਗੱਡੀ ਵਿੱਚੋਂ ਉਤਰ ਗਿਆ ਤੇ ਡਿੰਪਲ ਨੂੰ ਚਾਹ ਪੀ ਕੇ ਜਾਣ ਨੂੰ ਕਿਹਾ। ਉਹ ਆਖਦੀ, ਹੁਣ ਤਾਂ ਮੈਂ ਆਪਣੇ ਡੈਡੀ ਨੂੰ ਹੀ ਭੇਜਾਂਗੀ ਤੁਹਾਡੇ ਘਰ, ਉਹਨਾਂ ਨੂੰ ਹੀ ਪਿਲਾਇਓ ਚਾਹ। ਇੰਨਾ ਆਖ ਡਿੰਪਲ ਚਲੀ ਗਈ। ਗੁਰਨਾਮ ਸਿੰਘ ਰਾਜਵੀਰ ਤੇ ਡਿੰਪਲ ਨੂੰ ਗੱਲਾਂ ਕਰਦੇ ਦੇਖ ਰਿਹਾ ਸੀ। ਰਾਜਵੀਰ ਨੂੰ ਘਰ ਵੜਦੇ ਹੀ ਗੁਰਨਾਮ ਸਿੰਘ ਪੁੱਛਦਾ, ਪੁੱਤਰ, ਉਹ ਕੁੜੀ ਕੌਣ ਸੀ ਗੱਡੀ ਵਾਲੀ? ਰਾਜਵੀਰ: ਉਹ ਮੇਰੇ ਕਾਲਜ ਪੜ੍ਹਦੀ ਹੈ ਤੇ ਉਹਦਾ ਬਾਪ ਸ਼ਹਿਰ ਵਿੱਚ ਬਹੁਤ ਵੱਡਾ ਕਾਰੋਬਾਰ ਹੈ। ਬਾਪੂ, ਇੱਕ ਗੱਲ ਹੋਰ ਹੈ। ਗੁਰਨਾਮ ਸਿੰਘ: ਕੀ ਗੱਲ ਹੈ ਪੁੱਤ? ਰਾਜਵੀਰ: ਬਾਪੂ, ਉਹ ਮੇਰੇ ਨਾਲ ਵਿਆਹ ਕਰਨਾ ਚਾਹੁੰਦੀ ਹੈ। ਮੈਂ ਤਾਂ ਆਖ ਦਿੱਤਾ ਉਹਨੂੰ ਕਿ ਸਾਡਾ ਤੁਹਾਡਾ ਕੋਈ ਮੇਲ ਨਹੀਂ, ਪਰ ਉਹ ਆਖਦੀ ਕਿ ਮੈਂ ਆਪਣੇ ਡੈਡੀ ਨੂੰ ਭੇਜਣਾ ਤੁਹਾਡੇ ਘਰ। ਗੁਰਨਾਮ ਸਿੰਘ: ਇਹੋ ਤਾਂ ਬਹੁਤ ਵਧੀਆ ਗੱਲ ਹੈ। ਇਸ ਵਾਰ ਕਣਕ ਸਾਡੀ ਬਹੁਤ ਸੋਹਣੀ ਹੋਈ ਹੈ ਸੁੱਖ ਨਾਲ। ਮੈਂ ਤੈਨੂੰ ਗੱਡੀ ਲੈ ਕੇ ਦੇਣੀ ਹੈ, ਥੋੜ੍ਹੇ ਪੈਸੇ ਮੈਂ ਜੋੜ ਵੀ ਹੋਏ ਐ। ਰਾਜਵੀਰ: ਬਾਪੂ, ਹੁਣ ਉਹ ਗੱਡੀ ਵਾਲੀ ਕੁੜੀ ਦੀ ਬਰਾਬਰੀ ਕਰਨ ਨੂੰ ਲੈਣੀ ਐ ਗੱਡੀ ਭਲਾ, ਅਸੀਂ ਕੀ ਕਰਨੀ ਐ? ਦੋ ਤਾਂ ਜਾਣੇ ਐ, ਸਕੂਟਰ 'ਤੇ ਜਾ ਆਈਦਾ। ਕਣਕ ਦੀ ਫਸਲ ਵੀ ਵੱਡੀ ਜ਼ੋਰਾਂ 'ਤੇ ਸੀ। ਗੁਰਨਾਮ ਸਿੰਘ ਵੀ ਆਖ ਰਿਹਾ ਸੀ ਕਿ ਮੈਂ ਦੋ ਕੁ ਦਿਨਾਂ ਤੱਕ ਕਣਕ ਸਾਂਭ ਲੈਣੀ ਹੈ। ਪਰ ਸਿਖਰ ਦੁਪਹਿਰ ਨੂੰ ਰਾਜਵੀਰ ਆਪਣੇ ਕਾਲਜ ਤੋਂ ਆ ਰਿਹਾ ਸੀ ਤੇ ਉਹ ਦੇਖ ਹੈਰਾਨ ਰਹਿ ਗਿਆ। ਉਹਦੇ ਕਣਕ ਦੇ ਖੇਤ ਉੱਪਰ ਦੀ ਲੰਘਦੀ ਤਾਰ ਵਿੱਚੋਂ ਨਿਕਲੀ ਚੰਗਿਆੜੀ ਨਾਲ ਕਣਕ ਨੂੰ ਅੱਗ ਲੱਗ ਗਈ ਸੀ।
ਦੋ ਕੁ ਜਾਣੇ ਰੌਲਾ ਪਾਈ ਜਾ ਰਹੇ ਸੀ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਅੱਗ ਬੇਕਾਬੂ ਹੋ ਗਈ ਸੀ। ਰਾਜਵੀਰ ਨੇ ਬਹੁਤ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ, ਪਰ ਉਹਨਾਂ ਦੀ ਜ਼ਮੀਨ ਇੱਕਸਾਰ ਹੋਣ ਨਾਲ ਅਗਲੇ ਖੇਤ ਵਿੱਚ ਵੀ ਅੱਗ ਪਹੁੰਚ ਗਈ। ਗੁਰਨਾਮ ਸਿੰਘ ਘਰ ਰੋਟੀ ਬਣਾ ਰਿਹਾ ਸੀ ਰਾਜਵੀਰ ਲਈ। ਉਹਨੂੰ ਗੁਆਂਢੀ ਨੇ ਦੱਸ ਦਿੱਤਾ, "ਚਾਚਾ, ਤੇਰੀ ਕਣਕ ਨੂੰ ਅੱਗ ਲੱਗ ਗਈ ਹੈ।" ਉਹ ਇੱਦਾਂ ਹੀ ਤਵੇ 'ਤੇ ਪਈ ਰੋਟੀ ਛੱਡ ਖੇਤ ਨੂੰ ਦੌੜਿਆ। ਰਾਜਵੀਰ ਤੂਤ ਦੀ ਛਾਵੇਂ ਸਿਰ ਫੜੀ ਬੈਠਾ ਸੀ ਤੇ ਗੁਰਨਾਮ ਸਿੰਘ ਨੇ ਆਪਣੇ ਖੇਤ ਦੇਖ ਮਨ ਤੇ ਖਰਾਬ ਕੀਤਾ, ਪਰ ਰਾਜਵੀਰ ਨੂੰ ਆਖਣ ਲੱਗਿਆ, "ਪੁੱਤ, ਜ਼ਿੰਦਗੀ ਵਿੱਚ ਘਾਟਾ ਵਾਧਾ ਚੱਲਦਾ ਹੀ ਰਹਿੰਦਾ ਹੈ, ਇੱਦਾਂ ਮਨ ਹੌਲਾ ਨਹੀਂ ਕਰੀਦਾ, ਚੱਲ ਉੱਠ, ਘਰ ਚੱਲਦੇ ਆਂ।" ਦੋਨੋਂ ਘਰ ਆ ਗਏ, ਪਰ ਰੋਟੀ ਕਿਸੇ ਦੇ ਵੀ ਨਾ ਲੰਘੀ। ਰਾਤ ਨੂੰ ਰਾਜਵੀਰ ਦੀ ਅੱਖ ਖੁੱਲ੍ਹੀ ਤੇ ਦੇਖਦਾ ਕਿ ਬਾਪੂ ਕਮਰੇ ਵਿੱਚ ਬੈਠਾ ਰੋ ਰਿਹਾ ਸੀ। ਰਾਜਵੀਰ ਅੰਦਰ ਗਿਆ ਤੇ ਬਾਪੂ ਨੂੰ ਕਿਹਾ ਕਿ ਬਾਪੂ, ਤੂੰ ਤਾਂ ਆਖਦਾ ਸੀ ਜ਼ਿੰਦਗੀ ਵਿੱਚ ਘਾਟਾ ਵਾਧਾ ਚੱਲਦਾ ਰਹਿੰਦਾ ਹੈ, ਫਿਰ ਹੁਣ ਕਿਉਂ ਦਿਲ ਦਾ ਹੌਲਾ ਕਰੀ ਜਾਂਦਾ ਹੈ? ਗੁਰਨਾਮ ਸਿੰਘ: ਪੁੱਤਰ, ਇਹੋ ਫਸਲ ਵੀ ਔਲਾਦ ਦੀ ਤਰ੍ਹਾਂ ਹੁੰਦੀ ਹੈ, ਬਹੁਤ ਉਮੀਦਾਂ ਹੈ ਇਹਦੇ ਤੋਂ। ਸੜੀ ਹੋਈ ਕਣਕ ਵਾਰ-ਵਾਰ ਮੇਰੀ ਅੱਖਾਂ ਸਾਹਮਣੇ ਆਈ ਜਾ ਰਹੀ ਸੀ ਤੇ ਮੇਰੇ ਦਿਲ ਨੂੰ ਹੌਲ ਜਿਹੇ ਪੈਂਦੇ ਹੈ। ਰਾਜਵੀਰ ਨੇ ਆਪਣੇ ਬਾਪੂ ਨੂੰ ਜੱਫੀ ਪਾਈ ਤੇ ਉਹਨੂੰ ਹੌਸਲਾ ਦਿੱਤਾ। ਡਿੰਪਲ ਨੇ ਆਪਣੇ ਡੈਡੀ ਨੂੰ ਰਾਜਵੀਰ ਤੇ ਉਹਦੇ ਪਰਿਵਾਰ ਬਾਰੇ ਦੱਸਿਆ। ਉਹਦਾ ਡੈਡੀ ਨੇ ਕਿਹਾ ਕਿ ਤੇਰੇ ਕੋਲ ਨਹੀਂ ਰਹਿ ਹੋਣਾ ਪਿੰਡ ਵਿੱਚ, ਤੂੰ ਆਪਣੀ ਜਿੱਦ ਛੱਡ ਤੇ ਡਿੰਪਲ ਨਹੀਂ ਮੰਨੀ। ਉਹਨੇ ਆਪਣੇ ਡੈਡੀ ਨੂੰ ਇੱਕ ਵਾਰ ਰਾਜਵੀਰ ਦੇ ਬਾਪੂ ਨਾਲ ਗੱਲ ਕਰਨ ਲਈ ਤਿਆਰ ਕਰ ਲਿਆ। ਡਿੰਪਲ ਨੇ ਰਾਜਵੀਰ ਨੂੰ ਸੁਨੇਹਾ ਦਿੱਤਾ ਕਿ ਕੱਲ੍ਹ ਨੂੰ ਮੇਰੇ ਡੈਡੀ ਆ ਰਹੇ ਆ ਤੁਹਾਡੇ ਘਰ। ਡਿੰਪਲ ਦੇ ਡੈਡੀ ਰਮੇਸ਼ਵਰ ਸਿੰਘ ਸ਼ਹਿਰ ਵਿੱਚ ਬਹੁਤ ਨਾਮ ਸੀ। ਉਹ ਡਿੰਪਲ ਦੇ ਕਹਿਣ 'ਤੇ ਰਾਜਵੀਰ ਦੇ ਘਰ ਆਇਆ ਤੇ ਗੁਰਨਾਮ ਸਿੰਘ ਨੂੰ ਮਿਲਿਆ ਤੇ ਕਿਹਾ, ਮੈਂ ਇੱਕ ਧੀ ਦਾ ਬਾਪ ਹਾਂ ਤੇ ਇੱਕ ਬਾਪ ਇਹੀ ਚਾਹੁੰਦਾ ਹੈ ਕਿ ਉਹਦੀ ਧੀ ਪੁੱਤ ਹਮੇਸ਼ਾ ਸੁਖੀ ਵਸੇ। ਮੇਰੀ ਧੀ, ਮੈਨੂੰ ਪਤਾ ਹੈ ਉਹ ਇੱਥੇ ਪਿੰਡ ਵਿੱਚ ਨਹੀਂ ਰਹਿ ਸਕਦੀ। ਵਿਆਹ ਤੋਂ ਬਾਅਦ ਜੇਕਰ ਤੁਸੀਂ ਸ਼ਹਿਰ ਰਹਿਣ ਲੱਗ ਜਾਓ ਤਾਂ ਇਹੋ ਜ਼ਮੀਨ ਵੇਚ ਰਾਜਵੀਰ ਨੂੰ ਕੋਈ ਬਿਜ਼ਨਸ ਖੋਲ੍ਹ ਕੇ ਦਿੱਤਾ ਜਾ ਸਕਦਾ ਹੈ। ਗੁਰਨਾਮ ਸਿੰਘ ਨੇ ਕਿਹਾ ਕਿ ਇੱਦਾਂ ਨਾ ਆਖੋ, ਇਹ ਜ਼ਮੀਨ ਸਾਡੀ ਮਾਂ ਹੈ, ਇਹ ਨਹੀਂ ਮੈਂ ਵੇਚ ਸਕਦਾ। ਮੈਂ ਤਾਂ ਪਿੰਡ ਵਿੱਚ ਹੀ ਰਹਿਣਾ ਹੈ ਤੇ ਬਾਕੀ ਬੱਚਿਆਂ ਦੀ ਖੁਸ਼ੀ ਲਈ ਰਾਜਵੀਰ ਨੂੰ ਸ਼ਹਿਰ ਭੇਜ ਸਕਦਾ। ਰਾਜਵੀਰ ਦੁੱਧ ਸੋਡੇ ਦੇ ਗਲਾਸ ਲੈ ਆਇਆ ਤੇ ਰਮੇਸ਼ਰ ਸਿੰਘ ਨੇ ਆਪਣੇ ਬਾਪੂ ਨੂੰ ਗਲਾਸ ਫੜਾ ਦਿੱਤੇ, ਆਪ ਵੀ ਨੇੜੇ ਪਏ ਮੰਜੇ 'ਤੇ ਬੈਠ ਗਿਆ। ਰਮੇਸ਼ ਸਿੰਘ: ਇਹੋ ਦੁੱਧ ਸੋਡੇ ਨੇ ਮੈਨੂੰ ਮੇਰੇ ਪਿੰਡ ਦੀ ਯਾਦ ਦਵਾ ਦਿੱਤੀ ਬਾਈ, ਇਹੋ ਹੀ ਸਵਾਦ ਸੱਚੀ ਸ਼ਹਿਰ ਵਿੱਚ ਨਹੀਂ ਲੱਭਦਾ। ਰਾਜਵੀਰ ਉੱਠ ਖੜ੍ਹਾ ਹੋ ਗਿਆ ਤੇ ਦੋਨੋਂ ਹੱਥ ਜੋੜ ਆਖਣ ਲੱਗਾ ਕਿ ਅੰਕਲ ਜੀ, ਮੇਰਾ ਬਾਪੂ ਪਿੰਡ ਨਹੀਂ ਛੱਡ ਸਕਦਾ ਤੇ ਮੈਂ ਆਪਣੇ ਬਾਪੂ ਨੂੰ ਇਕੱਲੇ ਛੱਡ ਕੇ ਤੁਹਾਡੀ ਧੀ ਨਾਲ ਵਿਆਹ ਨਹੀਂ ਕਰਵਾ ਸਕਦਾ, ਇਸ ਲਈ ਮੈਨੂੰ ਮਾਫ਼ ਕਰਨਾ। ਰਮੇਸ਼ਵਰ ਸਿੰਘ ਨੇ ਘਰ ਜਾ ਡਿੰਪਲ ਨੂੰ ਸਾਰੀ ਗੱਲ ਦੱਸੀ। ਰਾਜਵੀਰ ਨੇ ਮਨ੍ਹਾ ਕਰ ਦਿੱਤਾ ਤੇਰੇ ਨਾਲ ਵਿਆਹ ਕਰਨ ਲਈ। ਡਿੰਪਲ ਹੁਣ ਰਾਜਵੀਰ ਵੱਲ ਦੇਖ ਮੂੰਹ ਫੇਰ ਲੈਂਦੀ ਸੀ। ਰਾਜਵੀਰ ਦੀ ਪੜ੍ਹਾਈ ਖਤਮ ਹੋ ਗਈ ਤੇ ਹੁਣ ਉਹ ਖੇਤ ਬਾਪੂ ਨਾਲ ਹੀ ਕੰਮ ਕਰਾਉਂਦਾ ਸੀ, ਉਂਝ ਨੌਕਰੀ ਲਈ ਫਾਰਮ ਭਰਦਾ ਰਹਿੰਦਾ ਸੀ। ਰਾਜਵੀਰ ਦੀ ਭੂਆ ਇੱਕ ਦਿਨ ਆਈ ਤੇ ਉਹ ਆਖਦੀ ਕਿ ਭਰਾ, ਹੁਣ ਰਾਜਵੀਰ ਦਾ ਵਿਆਹ ਕਰ ਦੇ, ਕੁੜੀ ਇੱਕ ਹੈ ਮੇਰੀ ਜਾਣ ਪਛਾਣ ਵਿੱਚ, ਕੁੜੀ ਬਹੁਤ ਸੋਹਣੀ ਤੇ ਪੜ੍ਹੀ ਲਿਖੀ ਵੀ ਐ। ਗੁਰਨਾਮ ਸਿੰਘ: ਗੱਲ ਤੇ ਠੀਕ ਐ ਭੈਣ, ਇਹੋ ਚੁੱਲ੍ਹੇ ਚੌਂਕੇ ਤੋਂ ਛੁੱਟ ਜਾਵੇਗਾ। ਤੂੰ ਗੱਲ ਕਰ ਕੁੜੀ ਵਾਲਿਆਂ ਨਾਲ, ਮੈਂ ਰਾਜਵੀਰ ਨੂੰ ਵੀ ਪੁੱਛ ਲੈਂਦਾ। ਰਾਜਵੀਰ ਨੇ ਕਿਹਾ, ਜਿਵੇਂ ਬਾਪੂ ਤੈਨੂੰ ਠੀਕ ਲੱਗੇ ਕਰ ਲਾ। ਰਾਜਵੀਰ ਦੀ ਭੂਆ ਨੇ ਦੋਨੇ ਪਾਸੇ ਵਾਲਿਆਂ ਨੂੰ ਬੁਲਾ ਕੇ ਰਿਸ਼ਤਾ ਪੱਕਾ ਕਰਵਾ ਦਿੱਤਾ। ਵਿਆਹ ਵੀ ਥੋੜ੍ਹੇ ਦਿਨਾਂ ਵਿੱਚ ਰੱਖ ਲਿਆ। ਦੀਪੀ ਬਹੁਤ ਸੋਹਣੀ ਸੀ। ਵਿਆਹੀ ਆਈ ਨੂੰ ਸਾਰੇ ਪਿੰਡ ਦੀਆਂ ਔਰਤਾਂ ਦੇਖ ਦੇਖ ਰਾਜਵੀਰ ਨੂੰ ਆਖਣ ਕਿ ਸੋਹਣੀ ਵਹੁਟੀ ਤਾਂ ਸਾਡੇ ਪਿੰਡ ਵਿੱਚ ਪਹਿਲੀ ਕੋਈ ਨਹੀਂ ਸੀ, ਜਿੰਨੀ ਸੋਹਣੀ ਤੇਰੀ ਵਹੁਟੀ ਆਈ ਹੈ। ਦੀਪੀ ਨੇ ਵਿਆਹ ਤੋਂ ਦੋ ਕੁ ਦਿਨ ਬਾਅਦ ਹੀ ਘਰ ਦਾ ਸਾਰਾ ਕੰਮ ਸਾਂਭ ਲਿਆ ਤੇ ਗੁਰਨਾਮ ਸਿੰਘ ਬਹੁਤ ਖੁਸ਼ ਸੀ। ਦੀਪੀ ਦੀ ਇੱਕ ਸਹੇਲੀ ਬਾਹਰ ਕੈਨੇਡਾ ਗਈ ਸੀ। ਉਹ ਦੀਪੀ ਨੂੰ ਆਖਦੀ ਰਹਿੰਦੀ, ਤੂੰ ਵੀ ਜਲਦੀ ਆ ਜਾ, ਦੋਨੋਂ ਜੀਅ ਇੱਥੇ ਸੈੱਟ ਹੋ ਜਾਓ। ਦੀਪੀ ਕਈ ਵਾਰ ਰਾਜਵੀਰ ਨਾਲ ਗੱਲ ਕਰ ਚੁੱਕੀ ਸੀ ਕੈਨੇਡਾ ਜਾਣ ਦੀ, ਪਰ ਉਹ ਨਾ ਮੰਨਦਾ। ਦੋ ਕੁ ਮਹੀਨੇ ਤੇ ਠੀਕ ਨਿਕਲ ਗਏ ਵਿਆਹ ਤੋਂ ਬਾਅਦ, ਪਰ ਹੁਣ ਦੀਪੀ ਕਈ ਵਾਰ ਰਾਜਵੀਰ ਨਾਲ ਰੁੱਸ ਕੇ ਪੇਕੇ ਚਲੀ ਜਾਂਦੀ ਸੀ। ਗੁਰਨਾਮ ਸਿੰਘ ਨੇ ਫੈਸਲਾ ਲਿਆ ਕਿ ਦੀਪੀ ਨੂੰ ਕੈਨੇਡਾ ਭੇਜ ਦਿੰਦੇ ਆਂ। ਰਾਜਵੀਰ ਨੂੰ ਗੁਰਨਾਮ ਸਿੰਘ ਨੇ ਕੁਝ ਵੀ ਨਾ ਬੋਲਣ ਨੂੰ ਕਿਹਾ ਤੇ ਦੀਪੀ ਨੂੰ ਆਖਿਆ ਕਿ ਮੈਂ ਤੈਨੂੰ ਧੀਏ ਕੈਨੇਡਾ ਭੇਜ ਦਿੰਦਾ। ਦੀਪੀ ਖੁਸ਼ੀ ਨਾਲ ਆਖਦੀ, ਬਾਪੂ ਜੀ, ਉੱਥੇ ਪਹੁੰਚ ਮੈਂ ਰਾਜਵੀਰ ਤੇ ਤੁਹਾਨੂੰ ਬੁਲਾ ਲਊਂ। ਗੁਰਨਾਮ ਸਿੰਘ: ਨਾ ਧੀਏ, ਮੈਂ ਇੱਥੇ ਠੀਕ ਆਂ, ਤੂੰ ਇਹਨੂੰ ਬੁਲਾ ਲਈਂ। ਗੁਰਨਾਮ ਸਿੰਘ ਨੇ ਆਪਣੀ ਤੀਲਾ ਤੀਲਾ ਜੋੜ ਇਕੱਠੀ ਕੀਤੀ ਰਕਮ ਨਾਲ ਦੀਪੀ ਨੂੰ ਕੈਨੇਡਾ ਭੇਜ ਦਿੱਤਾ ਸੀ। ਦੀਪੀ ਨੇ ਉੱਥੇ ਜਾ ਕੇ ਰਾਜਵੀਰ ਨੂੰ ਬੁਲਾਉਣ ਲਈ ਕਾਗਜ਼ ਭੇਜੇ ਸਨ, ਪਰ ਰਾਜਵੀਰ ਨਹੀਂ ਸੀ ਮੰਨ ਰਿਹਾ ਕੈਨੇਡਾ ਜਾਣ ਨੂੰ। ਰਾਜਵੀਰ ਨੇ ਦੀਪੀ ਨੂੰ ਆਖ ਦਿੱਤਾ ਸੀ ਕਿ ਜੇਕਰ ਤੇਰੇ ਕੈਨੇਡਾ ਦਾ ਚਾਅ ਪੂਰਾ ਹੋ ਗਿਆ ਹੋਵੇ ਤਾਂ ਤੂੰ ਆ ਸਕਦੀ ਐਂ। ਗੁਰਨਾਮ ਸਿੰਘ ਨੇ ਬਹੁਤ ਸਮਝਾਇਆ ਕਿ ਤੂੰ ਉੱਧਰ ਚਲਾ ਜਾ। ਰਾਜਵੀਰ ਦਾ ਇੱਕ ਹੀ ਜਵਾਬ ਹੁੰਦਾ ਕਿ ਜਿਵੇਂ ਬਾਪੂ ਇੱਕ ਜ਼ਮੀਂਦਾਰ ਫਸਲ ਨੂੰ ਆਪਣੀ ਔਲਾਦ ਸਮਝਦਾ ਹੈ ਤੇ ਬਹੁਤ ਉਮੀਦਾਂ ਹੁੰਦੀਆਂ ਫਸਲ ਤੋਂ, ਇਸੇ ਤਰ੍ਹਾਂ ਹੀ ਇੱਕ ਬਾਪੂ ਨੂੰ ਬਹੁਤ ਉਮੀਦਾਂ ਹੁੰਦੀਆਂ ਪੁੱਤ ਤੋਂ। ਮੈਂ ਤੁਹਾਡੀ ਇਹ ਉਮੀਦ ਟੁੱਟਣ ਨਹੀਂ ਦੇਣੀ। ਹੁਣ ਰਾਜਵੀਰ ਨੂੰ ਇੱਕ ਸਕੂਲ ਅਧਿਆਪਕ ਦੀ ਨੌਕਰੀ ਮਿਲ ਗਈ ਸੀ। ਇੱਕ ਦਿਨ ਦੀਪੀ ਦੇ ਮਾਂ-ਬਾਪ ਆਏ ਤੇ ਰਾਜਵੀਰ ਤੇ ਗੁਰਨਾਮ ਸਿੰਘ ਨੂੰ ਮਿਲਣ। ਗੁਰਨਾਮ ਸਿੰਘ ਰੋਟੀ ਲਾਹ ਰਿਹਾ ਸੀ ਤੇ ਰਾਜਵੀਰ ਸਬਜ਼ੀ ਬਣਾ ਰਿਹਾ ਸੀ। ਉਹਨਾਂ ਨੂੰ ਦੇਖ ਲੱਗਿਆ ਕਿ ਉਹਨਾਂ ਦੀ ਧੀ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਕੈਨੇਡਾ ਜਾ ਕੇ। ਉਹਨਾਂ ਨੇ ਫੋਨ ਕਰ ਧੀ ਨੂੰ ਸਮਝਾਇਆ। ਥੋੜ੍ਹੇ ਦਿਨਾਂ ਬਾਅਦ ਸਵੇਰੇ ਸਵੇਰੇ ਇੱਕ ਗੱਡੀ ਘਰ ਦੇ ਬਾਹਰ ਆ ਰੁਕੀ। ਗੁਰਨਾਮ ਸਿੰਘ ਬਾਹਰ ਮੰਜੇ 'ਤੇ ਬੈਠਾ ਰੋਟੀ ਖਾਂਦਾ ਸੀ। ਰਾਜਵੀਰ ਨੂੰ ਆਖਦਾ, ਦੇਖੀਂ ਕੋਈ ਆਇਆ ਲੱਗਦਾ। ਰਾਜਵੀਰ ਅੰਦਰੋਂ ਹੋ ਆਖਦਾ, ਬਾਪੂ, ਸਾਡੇ ਕਿਹਨੇ ਆਉਣਾ, ਹੋਰ ਕਿਸੇ ਦੇ ਘਰ ਹੋਣਾ, ਤੂੰ ਰੋਟੀ ਖਾ ਆਰਾਮ ਨਾਲ। ਇੰਨੇ ਨੂੰ ਦੀਪੀ ਅੰਦਰ ਆਈ ਤੇ ਗੁਰਨਾਮ ਸਿੰਘ ਦੇ ਪੈਰੀਂ ਹੱਥ ਲਗਾਏ। ਗੁਰਨਾਮ ਸਿੰਘ ਨੇ ਰਾਜਵੀਰ ਨੂੰ ਆਵਾਜ਼ ਲਗਾਈ, ਬਾਹਰ ਆ ਜਾ, ਹੁਣ ਦੇਖ ਕੌਣ ਆਇਆ। ਰਾਜਵੀਰ ਆਪਣੇ ਹੱਥ ਵਿੱਚ ਆਟੇ ਦਾ ਪੇੜਾ ਫੜੀ ਆ ਗਿਆ ਤੇ ਆਖਦਾ, ਦੀਪੀ ਤੂੰ? ਦੀਪੀ ਨੇ ਅੱਖਾਂ ਭਰ ਲਈਆਂ ਤੇ ਆਖਿਆ, ਬਾਪੂ ਜੀ, ਮੈਨੂੰ ਮਾਫ਼ ਕਰ ਦਿਓ। ਨਾਲ ਹੀ ਆਟੇ ਦਾ ਪੇੜਾ ਰਾਜਵੀਰ ਤੋਂ ਫੜ ਰਸੋਈ ਵੱਲ ਚਲੀ ਗਈ। ਆਖਦੀ, ਹੁਣ ਤੁਹਾਨੂੰ ਇਹ ਕੰਮ ਕਰਨ ਦੀ ਲੋੜ ਨਹੀਂ। ਗੁਰਨਾਮ ਸਿੰਘ: ਧੀਏ, ਚਾਹ ਪਾਣੀ ਤਾਂ ਪੀ ਲੈਂਦੀ ਆਉਂਦੀ, ਰਸੋਈ ਵਿੱਚ ਵੜ ਗਈ ਐਂ। ਦੀਪੀ ਨੇ ਇੱਕ ਰੋਟੀ ਹੋਰ ਲਿਆ ਗੁਰਨਾਮ ਸਿੰਘ ਦੀ ਥਾਲੀ ਵਿੱਚ ਰੱਖ ਦਿੱਤੀ ਤੇ ਆਖਦੀ, ਬਾਪੂ ਜੀ, ਹੁਣ ਅਸੀਂ ਤੁਹਾਡੇ ਨਾਲ ਹੀ ਰਹਿਣਾ, ਹਮੇਸ਼ਾ ਤੁਹਾਡੀ ਸੇਵਾ ਕਰਨੀ ਹੈ। ਇੱਕ ਬਾਪ ਹਮੇਸ਼ਾ ਆਪਣੀ ਔਲਾਦ ਨੂੰ ਖੁਸ਼ ਦੇਖਣਾ ਚਾਹੁੰਦਾ ਹੈ ਤੇ ਔਲਾਦ ਦੀ ਖੁਸ਼ੀ ਲਈ ਹਰ ਗੱਲ ਮੰਨਣ ਨੂੰ ਤਿਆਰ ਰਹਿੰਦਾ ਹੈ। ਬਾਪ ਨੂੰ ਵੀ ਔਲਾਦ ਤੋਂ ਉਮੀਦਾਂ ਹੁੰਦੀਆਂ ਹਨ, ਔਲਾਦ ਨੂੰ ਵੀ ਬਾਪੂ ਦੀਆਂ ਉਮੀਦਾਂ ਨੂੰ ਤੋੜਨਾ ਨਹੀਂ ਚਾਹੀਦਾ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।